ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਲੈ ਕੇ ਅੱਜ ਦੀ ਨਵੀਂ ਕਹਾਣੀ। ਇਸ਼ਨਾਨ ਕਰਦਿਆਂ ਗੁਰਬਾਣੀ ਦਾ ਸ਼ਬਦ ਗੁਣਗੁਣਾਉਣ ਦੀ ਥਾਂ ਮੇਰਾ ਮਨ ਅਜੀਬ ਜਿਹੀਆਂ ਉਲਝਣਾਂ 'ਚ ਭਟਕਦਾ ਰਿਹਾ। ਫੌੜੀ ਸੰਭਾਲਦਾ ਹੋਇਆ ਗੁਰਦੁਆਰੇ ਸਾਹਿਬ ਵੱਲ ਨੂੰ ਤੁਰ ਪੈਣਾ। ਪੈਰੀਂ ਲੱਗੀ ਹੋਣ ਕਰਕੇ ਕੋਹ ਭਰ ਵਾਟ ਦੂਰ ਨਹੀਂ ਲੱਗਦੀ। ਹਰਬੰਸ ਕੌਰ ਤਾਂ ਕਦੋਂ ਦੀ ਗੁਰਦੁਆਰਾ ਸਾਹਿਬ ਪਹੁੰਚ ਗਈ ਹੋਵੇਗੀ। ਕਦੇ ਉਹਦੇ ਨਾਲ ਗੱਲ ਕਰਨੀ ਤਾਂ ਦੂਰ, ਉਸ ਕਲਜੋਗਣ ਨੂੰ ਤਾਂ ਵੇਖਣਾ ਵੀ ਪਾਪ ਸਮਝਦਾ ਸੀ। ਹੁਣ ਮੈਨੂੰ ਉਹਦਾ ਗੁਰਦੁਆਰੇ ਸਾਹਿਬ ਜਾਣਾ ਮਾੜਾ ਨਹੀਂ ਲੱਗਦਾ, ਸਗੋਂ ਉਹਨੂੰ ਵੇਖ ਕੇ ਅਜੀਬ ਕਿਸਮ ਦਾ ਸਕੂਨ ਜਿਹਾ ਮਿਲਦਾ। ਜਦੋਂ ਪਹਿਲੀ ਵਾਰ ਉਹਨੂੰ ਗੁਰਦੁਆਰਾ ਸਾਹਿਬ ਵੇਖਿਆ ਸੀ, ਉਹ ਵੀ ਸਾਬਤ ਸੂਰਤ, ਮੇਰੇ ਉਸ ਲਈ ਘਿਰਣਾ ਦੇ ਭਾਵ ਹੈਰਾਨੀ 'ਚ ਬਦਲ ਗਏ ਸੀ। ਇਸ ਗੱਲੋਂ ਹੈਰਾਨ ਹੋਇਆ ਕਰਦਾ ਸੀ ਕਿ ਭਾਈ ਜੋਗਾ ਸਿੰਘ, ਜਿਹੜਾ ਗੁਰੂ ਜੀ ਦਾ ਸੁਨੇਹਾ ਮਿਲਣ ਤੇ ਲਾਵਾਂ ਅੱਧ ਵਿਚਕਾਰ ਛੱਡ ਕੇ ਗੁਰੂ ਨੂੰ ਮਿਲਣ ਤੁਰ ਗਿਆ ਸੀ, ਉਹ ਰਸਤੇ ਵਿੱਚ ਭਟਕ ਕਿਉਂ ਗਿਆ ਸੀ? ਕਿਉਂ ਵੇਸਵਾ ਦੇ ਕੋਠੇ ਤੇ ਜਾ ਪਹੁੰਚਿਆ ਸੀ? ਕੀ ਹੋ ਗਿਆ ਸੀ ਉਹਦੀ ਮੱਤ ਨੂੰ? ਇਹ ਗੱਲ ਮੇਰੀ ਸਮਝ 'ਚ ਨਹੀਂ ਆਉਂਦੀ। ਉਸੇ ਤਰ੍ਹਾਂ ਹਰਬੰਸ ਕੌਰ ਦਾ ਸਿੰਘਣੀ ਸਜਣਾ, ਗੁਰਦੁਆਰਾ ਸਾਹਿਬ ਜਾਣਾ ਮੇਰੀ ਸਮਝੋਂ ਬਾਹਰੀ ਗੱਲ ਸੀ। ਉਹ ਪਾਪਣ ਤਾਂ ਮੈਨੂੰ ਤੇ ਰੱਬ ਨੂੰ ਵੀ ਮਖੌਲ ਕਰਿਆ ਕਰਦੀ ਸੀ। ਇੱਕ ਦਿਨ ਮੈਨੂੰ ਕਹਿਣ ਲੱਗੀ, ਗਿਆਨੀ, ਐਨੀ ਉਮਰ ਹੋ ਗਈ ਤੇਰੀ ਗੁਰੂ ਘਰ ਦੀ ਸੇਵਾ ਕਰਦੇ ਦੀ, ਤੇਥੋਂ ਰੱਬ ਵੀ ਖੁਸ਼ ਨਾ ਕਰ ਹੋਇਆ। ਆ ਜਾ, ਤੈਨੂੰ ਰੱਬ ਖੁਸ਼ ਕਰਨ ਦਾ ਢੰਗ ਦੱਸਾਂ। ਜਿਹਨੇ ਮਨ ਨੂੰ ਖੁਸ਼ ਕਰ ਲਿਆ, ਸਮਝੋ ਉਹਨੇ ਰੱਬ ਨੂੰ ਖੁਸ਼ ਕਰ ਲਿਆ। ਤੇਥੋਂ ਸਾਰੀ ਉਮਰ ਮਨ ਹੀ ਖੁਸ਼ ਨਹੀਂ ਕਰ ਹੋਇਆ, ਰੱਬ ਨੂੰ ਕੀ ਸਵਾਹ ਖੁਸ਼ ਕਰੇਂਗਾ? ਤਾਈਓ ਲੋਕ ਤੈਨੂੰ ਨਾਨਕ ਦੁਖੀਆ ਸਭ ਸੰਸਾਰ ਕਹਿ ਕੇ ਛੇੜਦੇ ਨੇ। ਕਦੇ ਮੂੰਹ ਤੇ ਮੁਸਕਾਨ ਵੀ ਆ ਲੈਣ ਦਿਆ ਕਰ। ਮੈਨੂੰ ਰੱਬ ਖੁਸ਼ ਕਰਨ ਦਾ ਢੰਗ ਦੱਸਣ ਵਾਲੀ ਮੇਰੇ ਰਸਤੇ ਤੇ ਕਿਉਂ ਤੁਰ ਪਈ, ਇਹ ਮੈਂ ਨਹੀਂ ਜਾਣਦਾ। ਉਂਝ ਜਾਣਦਾ ਕਿ ਉਹ ਅਜਿਹੀਆਂ ਟਕੋਰਾਂ ਕਿਉਂ ਲਾਉਂਦੀ ਹੁੰਦੀ ਸੀ। ਪੰਚਾਇਤ ਦੇ ਦਿੱਤੇ ਪਲਾਟਾਂ 'ਚ ਵਸਣ ਤੋਂ ਪਹਿਲਾਂ ਉਹਦਾ ਘਰ ਸਾਡੇ ਘਰ ਦੇ ਨੇੜੇ ਹੀ ਸੀ। ਮਾਂ ਤੇ ਭਾਬੀ ਇਹਨੂੰ ਗਾਲਾਂ ਕੱਢਦੀਆਂ ਰਹਿੰਦੀਆਂ, ਕਿਉਂਕਿ ਮੇਰਾ ਭਰਾ ਇਹਦੇ ਕੋਲ ਆਉਣ ਜਾਣ ਲੱਗ ਪਿਆ ਸੀ। ਮਾਂ ਅੱਗੇ ਤਾਂ ਚੁੱਪ ਕਰ ਰਹੀ, ਪਰ ਭਾਬੀ ਨੂੰ ਮੇਰੇ ਨਾਲ ਤੇ ਪਿੰਡ ਦੇ ਹੋਰ ਲੋਕਾਂ ਨਾਲ ਜੋੜ ਕੇ ਮੰਦਾ ਚੰਗਾ ਬੋਲੀ ਸੀ। ਹਰ ਰੋਜ਼ ਘਰੇ ਪੈਂਦੇ ਕਲੇਸ਼ ਤੋਂ ਤੰਗ ਆ ਕੇ ਇੱਕ ਦਿਨ ਮੈਂ ਉਹਨੂੰ ਸਮਝਾਉਣ ਗਿਆ ਸੀ। ਕੀੜੀ ਦੇ ਘਰੇ ਨਰੈਣ ਕਿਵੇਂ ਆ ਗਿਆ? ਮੈਨੂੰ ਵੇਖ ਕੇ ਉਹਨੇ ਦੰਦ ਕੱਢੇ ਸਨ। ਲਿਬੜਿਆ ਜਿਹਾ ਜਵਾਕ ਰੋ ਰਿਹਾ ਸੀ।
ਉਹ ਢਿੱਡ ਤੋਂ ਪੱਲਾ ਚੁੱਕ ਕੇ ਉਹਨੂੰ ਦੁੱਧ ਚੁੰਘਾਉਣ ਲੱਗ ਪਈ। ਮੈਂ ਮੂੰਹ ਫੇਰ ਲਿਆ। ਬਹਿ ਜਾ ਗਿਆਨੀ, ਉਹ ਆਦਤ ਅਨੁਸਾਰ ਹੱਸ ਪਈ। ਮੈਂ ਬੈਠਿਆ ਨਹੀਂ। ਉੱਥੇ ਹਰ ਚੀਜ਼ ਤੋਂ ਮੈਨੂੰ ਕਚਿਆਣ ਆ ਰਹੀ ਸੀ, ਸੋਹਣੀ ਸੁਨੱਖੀ ਹਰਬੰਸ ਕੌਰ ਤੋਂ ਵੀ। ਉਹਨੂੰ ਉਹ ਗੱਲ ਕਹਿ ਕੇ ਛੇਤੀ ਮੁੜਨਾ ਚਾਹੁੰਦਾ ਸੀ ਜਿਹੜੀ ਕਹਿਣ ਗਿਆ ਸੀ। ਸਮਝ ਨਹੀਂ ਸੀ ਆ ਰਹੀ ਕਿ ਭਰਿੰਡਾਂ ਦੇ ਖੱਕਰ ਨੂੰ ਕਿਵੇਂ ਛੇੜਾਂ। ਗਲਾ ਸਾਫ਼ ਕਰਕੇ ਕਿਹਾ, ਭਾਈ ਹਰਬੰਸ ਕੁਰੇ, ਮਨੁੱਖੀ ਜਾਮਾ 84 ਲੱਖ ਜੂਨਾਂ ਬਾਅਦ ਮਿਲਦਾ, ਇਹਨੂੰ ਅਜਾਈਂ ਨਾ ਗਵਾ। ਚੰਗੇ ਅਮਲ ਕਮਾ ਜਿਹੜੇ ਅਗਲੀ ਦਰਗਾਹ 'ਚ ਕੰਮ ਆਉਣ। ਉੱਥੇ ਨਰਕਾਂ ਦੀ ਅੱਗ 'ਚ ਝੁਲਸੇਂਗੀ। ਮੈਂ ਇਹੋ ਜਿਹਾ ਕਿਹੜਾ ਪਾਪ ਕਰਤਾ ਜਿਹੜਾ ਨਰਕਾਂ ਦੀ ਅੱਗ 'ਚ ਝੁਲਸੂੰਗੀ? ਕਹਿਣਾ ਚਾਹੁੰਦਾ ਸੀ ਵੇਸ਼ਵਾ ਪੁਣਾ ਪਾਪ ਨਹੀਂ ਤਾਂ ਹੋਰ ਕੀ ਹੈ, ਪਰ ਉਹਦੇ ਇਸ ਤਰ੍ਹਾਂ ਗੁੱਸੇ 'ਚ ਬੋਲਣ ਤੇ ਮੈਂ ਥੜਕ ਗਿਆ। ਉਹ ਫਿਰ ਮੂੰਹ ਘੁੱਟ ਕੇ ਹੱਸੀ। ਸ਼ਾਇਦ ਮੈਨੂੰ ਘਬਰਾਇਆ ਵੇਖ ਕੇ ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਬੋਲ ਪਈ, ਸਵਰਗ ਦੀ ਆਸ 'ਚ ਮੈਥੋਂ ਸਾਰੀ ਉਮਰ ਨਰਕ ਨਹੀਂ ਭੋਗ ਹੁੰਦਾ, ਰੱਬ ਦਾ ਨਰਕ ਕਿਹਨੇ ਦੇਖਿਆ? ਮੇਰੇ ਮੂੰਹੋਂ ਨਿਕਲਿਆ ਸੀ। ਇਹਨਾਂ ਕੰਮਾਂ 'ਚੋਂ ਕਿਸੇ ਨੇ ਕੀ ਖੱਟਿਆ ਪਾਇਆ? ਹਰਬੰਸ ਕੁਰੇ, ਸੋਚ, ਤੇਰੇ ਇਸ ਕਰਮ ਨਾਲ ਧੀਆਂ ਭੈਣਾਂ ਤੇ ਕੀ ਅਸਰ ਪੈਂਦਾ? ਨਾ ਤੈਂ ਸਾਰੇ ਪਿੰਡ ਦਾ ਠੇਕਾ ਲਿਆ ਹੋਇਆ, ਤੇਰੇ ਰੰਨ ਨਾ ਕੰਨ। ਇਹ ਗੱਲਾਂ ਆਪਣੀ ਭਾਬੀ ਨੂੰ ਸਮਝਾ, ਥਾਂ ਥਾਂ ਦੀ ਚਗਲ ਨੂੰ। ਗੁੱਸਾ ਤਾਂ ਬਹੁਤ ਆਇਆ ਸੀ, ਪਰ ਇਹ ਸੋਚ ਕੇ ਮਨ ਸਮਝਾ ਲਿਆ, ਜੇ ਗੰਦੇ ਦੇ ਸੋਟੀ ਮਾਰਾਂਗੇ ਛਿੱਟੇ ਪੈਣਗੇ। ਉਹਦੀ ਜ਼ਬਾਨ ਕੈਂਚੀ ਵਾਂਗ ਚੱਲ ਰਹੀ ਸੀ। ਮੈਨੂੰ ਸਮਝਿਆ ਕਿਸੇ ਨੇ ਧੀ ਭੈਣ। ਸਾਰਾ ਪਿੰਡ ਆਉਂਦਾ ਇੱਥੇ ਮੱਥਾ ਰਗੜਨ, ਗੰਦ ਖਾਣ। ਮੈਂ ਕਿਸੇ ਕੰਜਰ ਨੂੰ ਸੱਦਣ ਜਾਂਦੀ ਆ? ਅੱਜ ਤੂੰ ਆ ਗਿਆ ਦਾੜ੍ਹੀ ਕੱਢ ਕੇ। ਨਾ ਮੈਂ ਖੜਨ ਜੋਗਾ ਨਾ ਤੁਰਨ ਜੋਗਾ। ਸੋਚ ਰਿਹਾ ਸੀ ਕਿਹੋ ਜਿਹੀ ਤੀਵੀਂ ਆ, ਨਾ ਜੱਗ ਦਾ ਡਰ ਨਾ ਰੱਬ ਦਾ ਖੌਫ, ਇਹੋ ਜਿਹੇ ਘਟੀਆ ਕੰਮ ਨੂੰ ਨਰਕ ਨਹੀਂ ਸਮਝਦੀ। ਜਦੋਂ ਉਹਨੇ ਪਿੰਡ ਤੋਂ ਬਾਹਰ ਪੰਚਾਇਤ ਦੇ ਕੱਟਿਆ ਹੋਇਆ ਪਲਾਟਾਂ 'ਚ ਘਰ ਪਾ ਲਿਆ ਤਾਂ ਅਸੀਂ ਸੁੱਖ ਦਾ ਸਾਹ ਲਿਆ। ਪਰ ਉਹਦੀਆਂ ਗੱਲਾਂ ਹਜੇ ਵੀ ਰੜਕਦੀਆਂ ਰਹਿੰਦੀਆਂ ਨੇ। ਨਾ ਹੀ ਉਹਦਾ ਭਾਬੀ ਨੂੰ ਮੰਦਾ ਬੋਲਣਾ ਭੁੱਲ ਸਕਿਆ, ਨਾ ਹੀ ਰੰਨ ਦਾ ਕੰਨ ਵਾਲਾ ਮਿਹਣਾ। ਗੱਲ ਭਾਵੇਂ ਉਹਦੀ ਠੀਕ ਹੀ ਆ, ਮੈਂ ਵਿਆਹ ਨਹੀਂ ਕਰਵਾਇਆ, ਪਰ ਜੇ ਚਾਹੁੰਦਾ ਤਾਂ ਕਦੋਂ ਦਾ ਵਿਆਹ ਹੋ ਜਾਣਾ ਸੀ। ਸਾਡਾ ਕੰਮ ਚੰਗਾ ਚੱਲਦਾ ਸੀ, ਲੱਤ ਦਾ ਨੁਕਸ ਕਿਧਰੇ ਲੁਕ ਜਾਣਾ ਸੀ। ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, ਗੁਰੂ ਘਰ ਨਾਲ ਪ੍ਰੇਮ ਹੋ ਗਿਆ। ਇੱਧਰ ਅਜਿਹੀ ਲਿਵ ਲੱਗੀ ਕਿ ਕੋਈ ਇੱਛਾ ਹੀ ਨਾ ਰਹੀ। ਹੁਣ ਸਵੇਰੇ ਹਰਬੰਸ ਕੌਰ ਮੇਰੇ ਨਾਲੋਂ ਵੀ ਪਹਿਲਾਂ ਗੁਰਦੁਆਰਾ ਸਾਹਿਬ ਪਹੁੰਚ ਜਾਂਦੀ ਆ। ਉੱਥੇ ਜਾ ਕੇ ਸਫਾਈ ਕਰਦੀ ਆ, ਪਾਣੀ ਦਾ ਛਿੜਕਾਅ ਕਰਦੀ ਆ, ਨਿਸ਼ਾਨ ਸਾਹਿਬ ਦੇ ਥੜਾ ਸਾਹਿਬ ਨੂੰ ਜਲ ਨਾਲ ਇਸ਼ਨਾਨ ਕਰਵਾਉਂਦੀ ਆ।
ਜਦੋਂ ਮਹਾਰਾਜ ਪ੍ਰਕਾਸ਼ ਕਰਦਾ ਹਾਂ ਤਾਂ ਫਿਰ ਪੰਜ ਇਸ਼ਨਾਨਾਂ ਕਰਕੇ ਮੱਥਾ ਟੇਕਦੀ ਆ। ਗਲ ਵਿੱਚ ਪੱਲਾ ਪਾ ਕੇ ਕਿੰਨਾ ਕਿੰਨਾ ਚਿਰ ਮੂੰਹ 'ਚ ਅਰਦਾਸ ਕਰਦੀ ਆ। ਫਿਰ ਅੰਤਰ ਧਿਆਨ ਹੋ ਕੇ ਸਾਰਾ ਪਾਠ ਸੁਣਦੀ ਆ। ਬੁੱਢੇ ਠੇਰੇ ਜਿਹੜੇ ਗੁਰਦੁਆਰੇ ਸਾਹਿਬ ਆਉਂਦੇ ਨੇ, ਉਹਨਾਂ ਦੇ ਜੋੜੇ ਸਿਰ ਦੀ ਚੁੰਨੀ ਨਾਲ ਝਾੜੇਗੀ। ਜਦੋਂ ਦੀ ਉਹ ਸਿੰਘ ਸਜੀ ਆ, ਮੇਰੇ ਮਨ ਵਿੱਚ ਉਹਦੇ ਲਈ ਘਿਰਣਾ ਨਹੀਂ ਰਹੀ। ਪਰ ਲੋਕ ਉਹਦੀਆਂ ਹਰਕਤਾਂ ਤੇ ਹੱਸਦੇ ਨੇ, ਜਿਵੇਂ ਜੱਗੋ ਬਾਹਰੀ ਗੱਲ ਕਰ ਰਹੀ ਹੋਵੇ। ਉਹ ਉਹਨੂੰ ਉਹੀ ਬੰਸੋ ਸਮਝਦੇ ਨੇ, ਥਾਂ ਥਾਂ ਦੀ ਚਗਲ। ਇੱਜ਼ਤਾਂ ਬਣਾਉਣ ਲਈ ਉਮਰਾਂ ਲੱਗ ਜਾਂਦੀਆਂ ਨੇ ਤੇ ਗਵਾਉਣ ਲਈ ਇੱਕ ਮਿੰਟ ਨਹੀਂ ਲੱਗਦਾ। ਪਰ ਉਹਨੇ ਇੱਜ਼ਤ ਬਣਾਈ ਕਦੋਂ ਸੀ? ਗੁਆਈ ਹੀ ਗੁਆਈ ਸੀ। ਜਦੋਂ ਉਹ ਵਿਆਹੀ ਆਈ ਤਾਂ ਲੋਕਾਂ ਨੇ ਮੂੰਹ 'ਚ ਉਂਗਲਾਂ ਲਾਈਆਂ ਸਨ। ਮੋਟੇ ਦਿਮਾਗ ਦੇ ਕੈਲੇ ਨੂੰ ਐਨੀ ਸੋਹਣੀ ਬਹੂ ਕਿਵੇਂ ਮਿਲ ਗਈ? ਸਭ ਹਰਬੰਸ ਕੌਰ ਵੱਲ ਧਿਆਨ ਨਾਲ ਦੇਖ ਰਹੇ ਸਨ। ਅਖੀਰ ਕੁੜੀ 'ਚ ਕੀ ਨੁਕਸ ਆ, ਜਿਸ ਕਰਕੇ ਅਗਲਿਆਂ ਨੇ ਹੀਰੇ ਵਰਗੀ ਕੁੜੀ ਖੂਹ 'ਚ ਸੁੱਟਤੀ? ਹਰ ਕੋਈ ਆਖਦਾ, ਕੁੜੀ ਦੇ ਬਾਪ ਨੇ ਕੁੜੀ ਨਾਲ ਵੈਰ ਕਮਾਇਆ। ਬਿਸ਼ਨੋ ਬੁੜੀ, ਜਿਹੜੀ ਕੈਲੇ ਦੇ ਘਰਾਂ 'ਚੋਂ ਹੀ ਸੀ, ਉਹਨੇ ਨੁਕਸ ਲੱਭ ਲਿਆ। ਮੁਸਕੜੀਏ ਹੱਸਦੀ ਨੇ ਉਹਨੇ ਕਈਆਂ ਦੇ ਕੰਨਾਂ 'ਚ ਉਹ ਗੱਲ ਚੋ ਦਿੱਤੀ ਸੀ। ਉਧਰ ਕੈਲਾ ਰੁੱਸਿਆ ਬੈਠਿਆ ਸੀ। ਉਹਦੇ ਬਾਪ ਕਰਤਾਰੇ ਨੇ ਲਾਊਡ ਸਪੀਕਰ ਨਹੀਂ ਸੀ ਲਾਉਣ ਦਿੱਤਾ, ਕਿਉਂਕਿ ਭੰਤ ਜੱਟ ਦਾ ਬਜ਼ੁਰਗ ਸਵਰਗ ਸਿਧਾਰ ਗਿਆ ਸੀ। ਬਿਸ਼ਨੋ ਬੁੜੀ ਨੇ ਰੁੱਸੇ ਬੈਠੇ ਕੈਲੇ ਨੂੰ ਪਿਆਰ ਨਾਲ ਪੁਚਕਾਰਦੀ ਨੇ ਕਿਹਾ, ਉਹ ਕੋਈ ਨਾ ਪੁੱਤ, 4-5 ਮਹੀਨਿਆਂ ਤੱਕ ਰੇੜੂਆ ਲਾ ਲਈਂ, ਜੇ ਰੱਬ ਨੇ ਚੱਜ ਦਾ ਜੀ ਦੇ ਦਿੱਤਾ। ਵਿਆਹ ਤੋਂ ਬਾਅਦ ਕਰਤਾਰਾ ਤੇ ਕੈਲਾ ਵੇਲੇ ਕੁਵੇਲੇ ਲੋਕਾਂ ਦੇ ਘਰ ਗੋਹਾ ਸੁੱਟਣ ਜਾਂਦੇ। ਲੋਕ ਖਿਝਦੇ। ਇੱਕ ਦਿਨ ਬਾਪੂ ਕਰਤਾਰੇ ਦੇ ਗਲ ਪੈ ਗਿਆ। ਉਹ ਕਰਤਾਰਿਆ, ਮੁੰਡੇ ਦਾ ਤਾਂ ਵਿਆਹ ਹੋਇਆ, ਉਹ ਚਾਹੇ ਨਾ ਨਿਕਲੇ ਘਰੋਂ, ਇਹ ਤਾਂ ਮੰਨਿਆ, ਪਰ ਕੰਜਰਾ ਤੂੰ ਵੀ ਘਰੇ ਹੀ ਵੜਿਆ ਰਹਿਣਾ। ਉਹੀ ਗੱਲ ਸੱਚੀ ਨਿਕਲੀ, ਥੋਡੀ ਜਾਤ ਦੇ ਰੋਟੀ ਪੱਕਣ ਲੱਗ ਜੇ, ਤੁਸੀਂ ਰੱਬ ਨੂੰ ਟੱਬ ਦੱਸਣ ਲੱਗ ਜਾਂਦੇ ਹੋ। ਕਰਤਾਰੇ ਦੇ ਸਿਰ ਤੇ ਗੋਹੇ ਦਾ ਭਰਿਆ ਹੋਇਆ ਟੋਕਰਾ ਸੀ, ਪਰ ਬਾਪੂ ਦੀਆਂ ਗੱਲਾਂ ਦੇ ਵਜ਼ਨ ਨਾਲ ਜਿਵੇਂ ਦੱਬਿਆ ਗਿਆ ਹੋਵੇ। ਖੋਖਲਾ ਜਿਹਾ ਹੱਸ ਕੇ ਕਹਿਣ ਲੱਗਿਆ, ਉਹ ਬੱਸ ਸਰਦਾਰਾ, ਥੋਡੀ ਦਇਆ ਨਾਲ ਰੋਟੀ ਪੱਕਣ ਲੱਗ ਗਈ। ਉਹ ਲਾਣੇਦਾਰਾ, ਅਜਿਹੀ ਲਾਦ ਵਿਆਹੁਣੀ ਕਿਹੜਾ ਸੌਖੀ ਆ? ਅਸੀਂ ਕੈਲੇ ਦੇ ਸਹੁਰਿਆਂ ਨੂੰ ਇਹ ਕਹਿ ਕੇ ਰਿਸ਼ਤਾ ਲਿਆ ਵੀ ਅਸੀਂ ਗੋਹੇ ਦਾ ਕੰਮ ਨਹੀਂ ਕਰਦੇ। ਨਵਾਂ ਨਵਾਂ ਵਿਆਹ ਹੋਇਆ, ਇਸ ਕਰਕੇ ਬਹੂ ਦੇ ਰਿਸ਼ਤੇਦਾਰ ਆਏ ਰਹਿੰਦੇ ਨੇ, ਇਸੇ ਕਰਕੇ ਵੇਲੇ ਕੁਵੇਲੇ ਹੋ ਜਾਂਦਾ। ਸੱਚ, ਦੱਸਾਂ, ਅਸੀਂ ਤਾਂ ਬਹੂ ਨੂੰ ਵੀ ਇਹੀ ਕਹਿ ਕੇ ਆਉਂਦੇ ਆਂ ਵੀ ਦਿਹਾੜੀ ਚੱਲੇ ਆਂ। ਨਾ ਉਹ ਰੱਬ ਤੋਂ ਉਤਰੇ ਹੋਏ ਨੇ, ਇੱਕੋ ਜਾਤ ਆ ਤੁਹਾਡੀ, ਕੱਲ੍ਹ ਕਲਾਂ ਨੂੰ ਬਹੂ ਨੇ ਵੀ ਟੋਕਰਾ ਚੁੱਕਣਾ ਹੀ ਆ। ਬਾਪੂ ਹੱਸ ਪਿਆ। ਉਹ ਤੇਰੀ ਦਇਆ ਨਾਲ ਲਾਣੇਦਾਰਾ ਮੁੰਡੇ ਦਾ ਘਰ ਵਸਿਆ ਰਹੇ, ਆਪਾਂ ਨਹੀਂ ਇਹ ਕੰਮ ਕਰਾਉਣਾ ਬਹੂ ਤੋਂ। ਕਰਤਾਰਾ ਬੋਲਦਾ ਬੋਲਦਾ ਗੋਹਾ ਸੁੱਟਣ ਤੁਰ ਪਿਆ। ਉਹੀ ਕਰਤਾਰਾ ਜਿਹਦੀ ਜ਼ਬਾਨ ਬਹੂ ਦੀਆਂ ਸਿਫਤਾਂ ਕਰਦੇ ਦੀ ਨਹੀਂ ਸੀ ਥੱਕਦੀ। ਜਦੋਂ ਵਿਆਹ ਤੋਂ 5 ਮਹੀਨੇ ਬਾਅਦ ਬਹੂ ਦੇ ਕੁੜੀ ਜੰਮ ਪਈ, ਉਹਨੂੰ ਉਹ ਵਿਆਹ ਵਰਗੀ ਲੱਗਣ ਲੱਗੀ। ਉਹਨੇ ਉਹਦੇ ਸ਼ੀਲੇ ਤੋਂ ਉੱਠਣ ਦੀ ਉਡੀਕ ਵੀ ਨਾ ਕੀਤੀ, ਸਿਰ ਤੇ ਗੋਹੇ ਦਾ ਟੋਕਰਾ ਰਖਵਾ ਦਿੱਤਾ। ਬੰਸੋ ਨੇ ਸਿੱਧਰੇ ਕੈਲੇ ਨੂੰ ਪਤਾ ਨਹੀਂ ਕੀ ਪੜ੍ਹਤੀ ਪੜ੍ਹਾਈ, ਉਹ ਟੋਕਰਾ ਮੁੱਧਾ ਮਾਰ ਕੇ ਪ੍ਰੀਤਮ ਨਾਲ ਸੀਰੀ ਰਲ ਗਿਆ। ਕਰਤਾਰਾ ਹਰ ਸਮੇਂ ਨੂੰਹ ਪੁੱਤ ਨਾਲ ਲੜਦਾ ਰਹਿੰਦਾ। ਜ਼ਬਾਨ ਕੀਤੀ ਹੋਣ ਕਰਕੇ ਸਾਲ ਭਰ ਇਕੱਲਾ ਹੀ ਗੋਹਾ ਸੁੱਟਦਾ ਰਿਹਾ। ਇੱਕ ਦਿਨ ਕਰਤਾਰੇ ਦੇ ਘਰ ਚੀਕ ਚਿਹਾੜਾ ਪੈ ਗਿਆ। ਰੌਲਾ ਸੁਣ ਕੇ ਲੋਕਾਂ ਦਾ ਇਕੱਠ ਹੋ ਗਿਆ। ਬੰਸੋ ਤੇਲ ਨਾਲ ਨੁੱਚੜ ਰਹੀ ਸੀ। ਉਹ ਡਰੀ ਸਹਿਮੀ ਲੋਕਾਂ 'ਚ ਖੜ੍ਹੀ। ਕਰਤਾਰੇ ਦੇ ਮੂੰਹੋਂ ਗੁੱਸੇ 'ਚ ਅੱਗ ਨਿਕਲ ਰਹੀ ਸੀ। ਲੋਕੋ, ਰੱਬ ਦੇ ਵਾਸਤੇ ਸਾਡੀ ਲੜਾਈ 'ਚ ਨਾ ਆਇਓ। ਇਹਨੇ ਘਰ ਨੂੰ ਕੰਜਰਖਾਨਾ ਬਣਾਤਾ। ਪਹਿਲਾਂ ਪਿੱਛੋਂ ਲਿਆ ਕੇ ਪੱਥਰ ਸਾਡੇ ਮੱਥੇ ਮਾਰਿਆ। ਮੈਂ ਚੁੱਪ ਕਰ ਗਿਆ ਬਈ ਸਾਡੇ ਮੁੰਡੇ ਦਾ ਘਰ ਵਸਿਆ ਰਹੇ। ਹੁਣ ਆਹ ਕੰਜਰਖਾਨਾ ਫੜਿਆ। ਚਾਹੇ ਫਾਹੇ ਲੱਗ ਜਾਏ ਮੈਨੂੰ, ਅੱਜ ਨਹੀਂ ਛੱਡਦਾ ਇਹਨੂੰ। ਕਰਤਾਰਾ ਭੱਜ ਭੱਜ ਬੰਸੋ ਵੱਲ ਜਾ ਰਿਹਾ ਸੀ। ਕਰਤਾਰਿਆ ਨਾ ਓਏ, ਨੂੰਹਾਂ ਧੀਆਂ ਵਰਗੀਆਂ ਹੁੰਦੀਆਂ ਨੇ, ਕਿਉਂ ਛੋਟੇ ਛੋਟੇ ਜਵਾਕ ਰੋਲਣੇ ਨੇ? ਜੀਤ ਪੰਚ ਨੇ ਉਹਨੂੰ ਫੜਿਆ। ਨਿਆਣੇ ਨੇ ਰੋ ਰੋ ਕੇ ਆਸਮਾਨ ਸਿਰ ਤੇ ਚੁੱਕ ਲਿਆ। ਲਾਣੇਦਾਰਾ, ਮੈਂ ਇਹਨੂੰ ਧੀ ਨਾਲੋਂ ਵੱਧ ਸਮਝਦਾ ਸੀ। ਪਾਣੀ ਸਿਰ ਤੋਂ ਲੰਘ ਜੇ ਫਿਰ ਕੀ ਕਰੇ? ਅੱਜ ਇਹਨੂੰ ਛੱਡਣਾ ਨਹੀਂ, ਚਾਹੇ ਮੈਨੂੰ ਫਾਹਾ ਲੱਗ ਜੇ। ਉਹ ਜੀਤ ਤੋਂ ਛੁੱਟ ਛੁੱਟ ਕੇ ਮਿੱਟੀ ਦੇ ਤੇਲ ਨਾਲ ਭਿੱਜੀ ਤਿਲਾਂ ਦੀ ਡੱਬੀ ਲੈ ਕੇ ਅੱਗੇ ਵਧਿਆ। ਜੀਤ ਪੰਚ ਨੇ ਜੱਫਾ ਮਾਰ ਕੇ ਡੱਬੀ ਖੋਹ ਲਈ। ਬੰਸੋ ਅਚਾਨਕ ਸ਼ੇਰ ਵਾਂਗ ਗਰਜੀ, ਜਿਵੇਂ ਉਹਨੂੰ ਹੁਣੇ ਹੋਸ਼ ਆਈ ਹੋਵੇ। ਮਾਰ ਦੇ ਮੈਨੂੰ, ਮਾਰ ਦੇ। ਤੇਰੇ ਸਿਰ ਤੋਂ ਗੋਹੇ ਦਾ ਟੋਕਰਾ ਲਾਹ ਤਾ, ਢਹੀ ਹੋਈ ਕੋਠੜੀ ਚੋਂ ਕੱਢ ਕੇ ਤੁਹਾਨੂੰ ਪੱਕੇ ਮਕਾਨ 'ਚ ਬਿਠਾਤਾ। ਤੈਨੂੰ ਭੁੱਖੇ ਮਰਦੇ ਨੂੰ ਰੋਟੀ ਮਿਲਣ ਲੱਗ ਪਈ। ਰੋਟੀ ਮਿਲਣ ਲੱਗ ਪਈ ਨਾ, ਤੇਰੇ ਆਉਣ ਤੋਂ ਪਹਿਲਾਂ ਅਸੀਂ ਭੁੱਖੇ ਮਰਦੇ ਤੀ। ਰੋਟੀ ਖਾਤਰ ਲੋਕ ਲੰਡੇ ਲੁੱਚੇ ਨਹੀਂ ਬਣਦੇ। ਹਾਂ, ਮੈਂ ਹੈਗੀ ਆਂ ਲੰਡੀ ਲੁੱਚੀ। ਮੇਰੇ ਪਿਓ ਦਿਆ ਸਾਲਿਆ, ਮੈਂ ਤਾਂ ਲੁੱਚੀ ਆਂ। ਮੈਨੂੰ ਦੱਸ, ਇੱਥੇ ਦੁੱਧ ਧੋਤਾ ਕੌਣ ਆ? ਤੂੰ ਨਾਲੇ। ਉਹ ਲੋਕਾਂ ਵੱਲ ਹੱਥ ਕਰਕੇ ਚੁੱਪ ਕਰ ਗਈ, ਜਿਨ੍ਹਾਂ ਦੀਆਂ ਦਾੜ੍ਹੀਆਂ 'ਚ ਤਿਣਕੇ ਸੀ, ਅੱਖਾਂ 'ਚ ਰੋਣ ਲੱਗ ਪਏ।
ਆਪਦੇ ਮੁੰਡੇ ਨੂੰ ਪੁੱਛ, ਉਹਨੂੰ ਰੱਜਵੀਂ ਰੋਟੀ ਮਿਲਦੀ ਹੈ ਕਿ ਨਹੀਂ? ਬਾਕੀ ਦੀਆਂ ਬਚੀਆਂ ਕਾਵਾਂ ਨੂੰ ਪਾਵਾਂ ਚਾਹੇ ਕੁੱਤਿਆਂ ਨੂੰ। ਕਰਤਾਰਾ ਚੀਕ ਉੱਠਿਆ, ਦੇਖ ਲੋ ਲਾਣੇਦਾਰਾ, ਨੂੰਹਾਂ ਧੀਆਂ ਕਿਤੇ ਐਕਣ ਬੋਲਦੀਆਂ ਹੁੰਦੀਆਂ ਨੇ। ਉਹ ਬੰਸੋ ਦੇ ਮਾਰਨ ਭੱਜਿਆ। ਸਿਆਣੇ ਬੰਦੇ ਬੰਸੋ ਦਾ ਬਕਵਾਸ ਸੁਣ ਕੇ ਖਿਸਕਣ ਲੱਗ ਪਏ। ਜੀਤ ਪੰਚ ਕਰਤਾਰੇ ਨੂੰ ਆਪਣੇ ਘਰ ਲੈ ਤੁਰਿਆ। ਤਮਾਸ਼ਬੀਨ ਵੀ ਖਿਸਕਣ ਲੱਗ ਪਏ। ਬਾਕੀ ਦੀਆਂ ਬਚੀਆਂ ਰੋਟੀਆਂ ਮੈਂ ਕਾਵਾਂ ਨੂੰ ਪਾਵਾਂ ਚਾਹੇ ਕੁੱਤਿਆਂ ਨੂੰ। ਹਰਬੰਸ ਕੌਰ ਦੀ ਸਾਂਗ ਲਾ ਕੇ ਠੁੰਗਾ ਹੱਸਿਆ ਸੀ। ਸਾਲੀ ਆਪਾਂ ਨੂੰ ਕਾਂ ਕੁੱਤੇ ਹੀ ਸਮਝਦੀ ਆ। ਅੱਜ ਕਰਤਾਰੇ ਦੇ ਘਰ ਵੱਲ ਦੇਖੋ, ਟੈਲੀਵਿਜ਼ਨ, ਫਰਿੱਜ, ਸਹੁਰੇ ਕਰਤਾਰੇ ਤੋਂ ਠੰਡਾ ਪਾਣੀ ਨਹੀਂ ਪੀ ਹੁੰਦਾ। ਮਾੜੀ ਤੀਵੀਂ ਵੀ ਬੰਦੇ ਨੂੰ ਮਾਰ ਲੈਂਦੀ ਆ। ਕੀ ਗੰਦ ਪਾਇਆ ਇਹਨੇ। ਬੰਸੋ ਨੇ ਜਿਹੜਾ ਜੱਗ ਚਲਾਇਆ ਹੋਇਆ, ਉਹਦੇ ਕਰਕੇ ਹੀ ਨਾ ਕਦੇ ਆਪਣੇ ਪਿੰਡ ਗੜੇ ਪਏ ਤੇ ਨਾ ਹੀ ਟਿੱਡ ਆਈ। ਵਿਚਾਰੀ ਮੇਰੇ ਵਰਗੇ ਮਾੜੇ ਮੰਗਤੇ ਨੂੰ ਵੀ ਖਾਲੀ ਨਹੀਂ ਮੋੜਦੀ। ਲੋਕ ਹੱਸਦੇ ਘਰਾਂ ਨੂੰ ਤੁਰ ਪਏ। ਕਈ ਦਿਨਾਂ ਬਾਅਦ ਕਰਤਾਰਾ ਬਾਬੇ ਸ਼ਹੀਦਾਂ ਦੀ ਸਮਾਧ ਕੋਲ ਮਰਿਆ ਪਿਆ ਸੀ। ਕੋਈ ਕਹਿੰਦਾ ਕੁਝ ਖਾ ਕੇ ਮਰ ਗਿਆ, ਕੋਈ ਕਹਿੰਦਾ ਬੰਸੋ ਨੇ ਕਿਸੇ ਤੋਂ ਮਰਾਤਾ। ਉਹ ਮਰਿਆ ਕਿਵੇਂ, ਇਹ ਤਾਂ ਵਾਹਿਗੁਰੂ ਹੀ ਜਾਣਦਾ ਤੇ ਇਹ ਵੀ ਵਾਹਿਗੁਰੂ ਜਾਣਦਾ ਕਿ ਹਰਬੰਸ ਕੌਰ ਦਾ ਮਨ ਕਿਵੇਂ ਬਦਲ ਗਿਆ। ਪਰ ਮੈਨੂੰ ਉਹਦਾ ਸਿੰਘਣੀ ਸਜਣਾ ਚੰਗਾ ਲੱਗਿਆ ਸੀ। ਮਨ ਵਿੱਚ ਵਾਹਿਗੁਰੂ ਲਈ ਸ਼ਰਧਾ ਹੋਰ ਵੱਧ ਗਈ। ਉਹ ਬੜਾ ਬੇਅੰਤ ਹੈ। ਉਹਨੇ ਤਾਂ ਗੁਣਕਾ ਵਰਗੀ ਪਾਪਣ ਵੀ ਤਾਰਤੀ, ਜਿਸ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ, ਗਣਕਾ ਪਾਪਣ ਹੋਈ ਕੇ ਪਾਪਾਂ ਦਾ ਗਲ ਹਾਰ ਪਰੋਤਾ। ਉਹ ਵੀ ਦਾਤੇ ਦੀ ਕਿਰਪਾ ਨਾਲ ਬਬਾਨ ਵਿੱਚ ਬੈਠ ਕੇ ਬੈਕੁੰਠ ਨੂੰ ਗਈ ਸੀ। ਪਰ ਇਹਨਾਂ ਮਨਮੁਖ ਲੋਕਾਂ ਨੂੰ ਕੌਣ ਸਮਝਾਵੇ? ਇਹਨਾਂ ਨੂੰ ਹਰਬੰਸ ਕੌਰ ਦਾ ਸਿੰਘ ਸਜਣਾ ਫੁੱਟੀ ਅੱਖ ਨਹੀਂ ਸੀ ਭਾਇਆ। ਇਸ ਸੰਗਰਾਂਦ ਤੇ ਮੈਨੂੰ ਲੱਗਿਆ ਕਿ ਹਰਬੰਸ ਕੌਰ ਵਿਰੋਧ ਕੋਈ ਫਸਾਦ ਖੜ੍ਹਾ ਨਾ ਹੋ ਜੇ। ਬੀਬੀਆਂ ਪ੍ਰਸਾਦ ਲੈ ਕੇ ਘਰਾਂ ਨੂੰ ਚਲੀਆਂ ਗਈਆਂ, ਆਦਮੀ ਬਰੋਟੇ ਦੇ ਥੜੇ ਉੱਤੇ ਬੈਠੇ। ਤਾਇਆ, ਇਹ ਉਹੀ ਬੰਸੋ ਸੀ ਜਿਹੜੀ ਕਹਿੰਦੀ ਹੁੰਦੀ ਸੀ, ਇਹ ਮਾਸ ਆ, ਇਹਨੇ ਤਾਂ ਜਲ ਹੀ ਜਾਣਾ, ਬੰਦਾ ਕਿਸੇ ਦੇ ਕੰਮ ਆਵੇ। ਅੱਜ ਪਛਾਣਿਆ ਪਛਾਣ ਨਹੀਂ ਹੁੰਦੀ। ਵੱਡੇ ਵੱਡੇ ਸਿੱਖਾਂ ਨੂੰ ਵੀ ਮੌਤ ਪਾਉਂਦੀ ਆ। ਚਿੱਟੇ ਸਾਫ਼ ਕੱਪੜੇ, ਸਿਰ ਤੇ ਦਸਤਾਰ ਗਿਆਨੀ ਵਾਂਗ, ਉੱਤੋਂ ਦੀ ਕਿਰਪਾਨ ਕਮਰ ਕੱਸਾ। ਠੁੰਗਾ ਅੱਖਾਂ ਮੀਚ ਕੇ ਬੋਲੀ ਜਾ ਰਿਹਾ ਸੀ। ਕੁੱਤੀ ਤੀਵੀਂ ਦੇਗ ਵਾਲੀ ਕੜਾਹੀ ਤੇ ਚੜ੍ਹੀ ਬੈਠੀ, ਮੇਰੀ ਦੇਗ ਖਾਣ ਨੂੰ ਵੱਡੀ ਰੂਹ ਨਾ ਕਰੇ। ਬਾਹਰ ਆ ਕੇ ਮੈਂ ਕੁੱਤਿਆਂ ਨੂੰ ਪਾਈ। ਉਹ ਜਦੋਂ ਉਹਦੇ ਨਾਲ ਸੌਂਦਾ ਸੀ ਉਦੋਂ ਨਹੀਂ ਸੀ ਪਿੱਠ ਚੜ੍ਹਦੀ। ਗੁਰਦੁਆਰੇ ਬੈਠੇ ਹੋ, ਗੁਰਮੁਖ ਵਾਲੀਆਂ ਗੱਲਾਂ ਕਰੋ, ਮੈਂ ਗੁੱਸੇ 'ਚ ਕਿਹਾ। ਉਹ ਪੱਲੇ ਝਾੜਦੇ ਉੱਠ ਕੇ ਤੁਰ ਪਏ।
ਉਹ ਮਨਮੁਖ ਗੁਰਮੁਖਾਂ ਵਾਲੀਆਂ ਗੱਲਾਂ ਕਿਵੇਂ ਕਰ ਸਕਦੇ ਨੇ? ਇਹਨਾਂ ਨੂੰ ਗੁਰੂ ਘਰ ਦੀ ਸੇਵਾ ਲਈ ਕਹਿ ਦੇਵੋ, ਜਿਵੇਂ ਸੱਪ ਸੁੰਘ ਜਾਂਦਾ। ਕਈ ਦਿਨ ਪਹਿਲਾਂ ਇੱਕ ਇਕੱਠ ਵਿੱਚ ਮੈਂ ਕਿਹਾ ਸੀ ਕਿ ਦੂਜੇ ਪਿੰਡਾਂ ਦੇ ਗੁਰਦੁਆਰੇ ਸਾਹਿਬ ਦੇਖ ਲਓ, ਲੋਕ ਸੰਗਮਰਮਰ ਤੇ ਚਿਪਸਾਂ ਲਾਉਂਦੇ ਨੇ। ਆਪਣੇ ਪਿੰਡ ਬੀਬੀਆਂ ਲਈ ਪਿਸ਼ਾਬ ਕਰਨ ਲਈ ਜਗ੍ਹਾ ਹੈ ਨਹੀਂ। ਦਿਨ ਤਿਉਹਾਰ ਨੂੰ ਬੀਬੀਆਂ ਔਖੀਆਂ ਹੁੰਦੀਆਂ ਨੇ। ਇਹ ਸਾਰੇ ਇੰਜ ਚੁੱਪ ਹੋ ਗਏ ਜਿਵੇਂ ਸੱਪ ਸੁੰਘ ਜਾਂਦਾ। ਚੱਲ ਉਹ ਜਾਣੇ, ਜੈਸਾ ਬੀਜੇ ਤੈਸਾ ਹੀ ਖਾਈ। ਕਦੇ-ਕਦੇ ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ। ਹਰ ਰੋਜ਼ ਗੁਰਬਾਣੀ ਦੇ ਸ਼ਬਦ ਗਾਉਂਦਾ ਗਾਉਂਦਾ ਗੁਰਦੁਆਰਾ ਸਾਹਿਬ ਜਾਣਾ, ਪਰ ਅੱਜ ਕੀ ਕਿੱਸਾ ਛੇੜ ਬੈਠਿਆ, ਬਖਸ਼ੀਂ ਦਾਤਿਆ। ਫੌੜੀ ਦਾ ਖੜਾਕ ਸੁਣ ਕੇ ਭੂਰੂ ਕੁੱਤਾ ਗੁਰਦੁਆਰਾ ਸਾਹਿਬ ਦੇ ਅੰਦਰੋਂ ਭੱਜਾ ਆਇਆ। ਪੂੰਛ ਹਿਲਾਉਂਦਾ ਮੇਰੇ ਪੈਰਾਂ ਕੋਲ ਲਿਟ ਗਿਆ। ਉਸ ਤੋਂ ਟੇਢ ਜਿਹੀ ਵੱਟ ਕੇ ਮੈਂ ਤੁਰ ਪੈਨਾ। ਗੇਟ ਅੰਦਰ ਜਾ ਕੇ ਦਰਬਾਰ ਸਾਹਿਬ ਨੂੰ ਸੀਸ ਝੁਕਾ ਦਿੰਨਾ। ਨਲਕੇ ਵੱਲ ਨੂੰ ਤੁਰ ਪੈਨਾ, ਜਿਹੜਾ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਆ, ਤਾਂ ਜੋ ਮਹਾਰਾਜ ਪ੍ਰਕਾਸ਼ ਕਰਨ ਤੋਂ ਪਹਿਲਾਂ ਪੰਜ ਇਸ਼ਨਾਨਾ ਕਰ ਲਵਾਂ। ਬਾਲਟੀ ਖੜਕਣ ਦੀ ਆਵਾਜ਼ ਆਈ। ਹਰਬੰਸ ਕੌਰ ਪਾਣੀ ਛਿੜਕ ਰਹੀ ਹੋਵੇਗੀ। ਨਲਕੇ ਵੱਲ ਦੇਖ ਕੇ ਮੇਰੀਆਂ ਤਾਂ ਅੱਖਾਂ ਹੀ ਟੱਡੀਆਂ ਰਹਿ ਗਈਆਂ। ਉਹ ਤਾਂ ਇਸ਼ਨਾਨ ਕਰ ਰਹੀ ਸੀ। ਕਈ ਦਿਨ ਪਹਿਲਾਂ ਉਹਨੇ ਦੱਸਿਆ ਵੀ ਸੀ ਕਿ ਉਹਦੇ ਘਰ ਵਾਲਾ ਨਲਕਾ ਖਰਾਬ ਆ, ਪਰ ਮੈਂ ਇਹ ਨਹੀਂ ਸੀ ਸੋਚਿਆ ਕਿ ਇੱਥੇ ਆ ਕੇ ਵੀ ਇਸ਼ਨਾਨ ਕਰਦੀ ਹੋਵੇਗੀ। ਜਾਣ ਵੇਲੇ ਮੋਮ ਜਾਮੇ ਦਾ ਲਿਫਾਫਾ ਕੱਚ ਦੇ ਵਿੱਚ ਲਿਜਾਂਦੀ ਹੁੰਦੀ ਸੀ, ਉਸ ਵਿੱਚ ਇਹਦਾ ਗਿੱਲਾ ਕਛਹਿਰਾ ਹੁੰਦਾ ਹੋਊ। ਮੁੜਨ ਲੱਗਿਆ ਪਰ ਮੇਰੇ ਪੈਰ ਜਿਵੇਂ ਗੱਡੇ ਗਏ ਹੋਣ। ਨਿਰਵਸਤਰ ਤੀਵੀਂ ਮੈਂ ਪਹਿਲਾਂ ਕਦੇ ਨਹੀਂ ਸੀ ਦੇਖੀ। ਉਹਨੇ ਸ਼੍ਰੀ ਸਾਹਿਬ ਨੂੰ ਦਸਤਾਰ ਤੇ ਲਪੇਟਿਆ ਹੋਇਆ ਸੀ। ਉਹ ਵਾਹਿਗੁਰੂ ਵਾਹਿਗੁਰੂ ਕਹਿ ਕੇ ਪਾਣੀ ਦਾ ਡੱਬਾ ਸਰੀਰ ਤੇ ਪਾਉਂਦੀ। ਲਾਈਟ ਦੇ ਚਾਨਣ 'ਚ ਸੋਨੇ ਚਾਂਦੀ ਦੇ ਕਤਰੇ ਬਣ ਕੇ ਫਰਸ਼ ਤੇ ਡਿੱਗਦੇ। ਉਹਨੇ ਮੇਰੇ ਵੱਲ ਵੇਖਿਆ ਤੇ ਆਪਣੇ ਆਪ ਨੂੰ ਸੰਗੋੜ ਕੇ ਬਹਿ ਗਈ। ਬੇਸ਼ਰਮਾਂ ਵਾਂਗ ਕੀ ਖੜ੍ਹਾਂ ਗਿਆਨੀ, ਸ਼ਾਇਦ ਉਹਨੇ ਕਿਹਾ ਸੀ, ਮੈਨੂੰ ਕੁਝ ਸੁਣਾਈ ਨਾ ਦੇਵੇ। ਜਿਵੇਂ ਬਸ ਸ਼ਹਿਦ ਨਾਲ ਭਰੇ ਕਟੋਰੇ ਹਿੱਲਦੇ ਦਿਖਾਈ ਦਿੱਤੇ ਸੀ, ਜਾਂ ਲਾਈਟ ਦੇ ਚਾਨਣ ਵਿੱਚ ਇੱਕ ਚਮਕ ਰਿਹਾ ਸਰੀਰ ਜੋ ਅੱਗ ਦੀ ਲਾਟ ਬਣ ਗਿਆ। ਉਹਦਾ ਸੇਕ ਮੈਨੂੰ ਵੀ ਆਉਣ ਲੱਗਿਆ। ਮੇਰੇ ਸੀਨੇ 'ਚ ਭਾਂਬੜ ਮਚਣ ਲੱਗ ਪਏ। ਫਿਰ ਉਸ ਅੱਗ ਨੇ ਮੈਨੂੰ ਸਾਰੇ ਨੂੰ ਹੀ ਲਪੇਟ ਵਿੱਚ ਲੈ ਲਿਆ। ਪਤਾ ਹੀ ਨਾ ਲੱਗਾ ਕਿਹੜੇ ਵੇਲੇ ਉਹਦੀ ਮੈਂ ਬਾਂਹ ਫੜ ਲਈ। ਉਦੋਂ ਹੋਸ਼ ਆਈ ਜਦੋਂ ਉਹ ਚੰਡੀ ਦਾ ਰੂਪ ਧਾਰੀ ਖੜ੍ਹੀ ਸੀ। ਮੈਨੂੰ ਲੱਗਿਆ ਕਿ ਸਿਰ ਤੇ ਲਪੇਟੇ ਗਾਤਰੇ 'ਚੋਂ ਸ਼੍ਰੀ ਸਾਹਿਬ ਕੱਢ ਕੇ ਮੇਰਾ ਕੀਰਤਨ ਸੋਹਲਾ ਪੜ੍ਹ ਦੇਵੇਗੀ। ਉਹਦਾ ਧੱਕਾ ਨਾ ਸਹਾਰਦੀ ਮੇਰੀ ਪੋਲੀਓ ਮਾਰੀ ਲੱਤ ਨੇ ਮੈਨੂੰ ਸੁੱਟ ਦਿੱਤਾ। ਉਹ ਬੋਲੀ ਹੀ ਜਾ ਰਹੀ ਸੀ, ਟੁੱਟ ਪੈਣਾ ਕੈਦੋਂ, ਰੱਬ ਦੇ ਘਰ ਆ ਕੇ ਵੀ, ਕੁੱਤਾ ਕਿਤੇ ਦਾ। ਉਹ ਬੋਲਦੀ ਬੋਲਦੀ ਕੱਪੜੇ ਚੁੱਕ ਕੇ ਪਰਛਾਵੇਂ 'ਚ ਜਾ ਕੇ ਕੱਪੜੇ ਪਾਉਣ ਲੱਗ ਪਈ।
ਫਿਰ ਕਹਿਰ ਵਰਾਉਂਦੀਆਂ ਅੱਖਾਂ ਨਾਲ ਵੇਖਦੀ ਦਰਬਾਰ ਸਾਹਿਬ ਵੱਲ ਤੁਰ ਪਈ। ਮੈਨੂੰ ਲੱਗਿਆ ਜਿਵੇਂ ਉਹਨੇ ਮੈਨੂੰ ਨੰਗੇ ਨੂੰ ਵੇਖ ਲਿਆ ਹੋਵੇ। ਇਸ ਤਰ੍ਹਾਂ ਡਿੱਗ ਪਿਆ ਸੀ ਕਿ ਸ਼ਾਇਦ ਕਦੇ ਉੱਠ ਹੀ ਨਾ ਸਕਾਂ। ਅਖੀਰ ਕੀ ਹੋ ਗਿਆ ਸੀ ਮੈਨੂੰ, ਮੇਰੀ ਮੱਤ ਨੂੰ, ਇਹ ਤਾਂ ਉਹੀ ਜਾਣਦਾ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। audio Punjabi ਤੇ ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਪੰਜਾਬੀ ਸਾਹਿਤ ਨੂੰ ਪਸੰਦ ਕਰਨ ਵਾਲੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।